ਵਾਲੀਬਾਲ ਦੇ।
ਕਰਾ ਰਹੇ ਹੈ। ਬਹੁਤ ਬਹੁਤ ਤਹਿ ਦਿਲ ਧੰਨਵਾਦ। ਮੈਂ ਬੇਨਤੀ ਕਰਦਾ, ਜਿਹੜੇ ਹੋਰ ਵੀ ਬੱਚੇ ਆ, ਵੱਧ ਤੋਂ ਵੱਧ ਜਿਨ੍ਹਾਂ ਨੇ ਗੱਤਕਾ ਸਿੱਖਣਾ, ਵੱਧ ਤੋਂ ਵੱਧ ਬੱਚੇ ਇਹਨਾਂ ਕੋਲ, ਸਾਡੇ ਸੁੱਖੀ ਫੌਜੀ ਸਾਹਿਬ ਕੋਲ ਪਹੁੰਚੋ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲ ਧੰਨਵਾਦ ਕਰਦੇ। ਸੁੱਖੀ ਵੀਰ।
ਲੋ ਜੀ, ਗੱਤਕੇ ਦੀ ਟੀਮ ਦਾ ਵੀ ਸਨਮਾਨ ਕੀਤਾ ਜਾ ਰਿਹਾ। ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ, ਬੋਬੀ ਬੱਤਾ ਸਰਪੰਚ ਸਾਹਿਬ, ਮੁਕੇਸ਼ ਰਾਣਾ ਜੀ, ਕੁਲਵਿੰਦਰ ਨਗਲੀਆ ਜੀ, ਪ੍ਰਿੰਸ ਸ਼ਰਮਾ ਜੀ, ਵੱਖ-ਵੱਖ ਆਗੂਆਂ ਵੱਲੋਂ ਅੱਜ ਹੈਂਡਬਾਲ ਅਤੇ ਗੱਤਕੇ ਦੀ ਟੀਮ ਦਾ ਜੋ ਸਨਮਾਨ ਕੀਤਾ ਗਿਆ।